ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਕੁਝ ਅਹਿਮ ਨੁਕਤਿਆਂ ਦੇ ਉੱਤੇ ਥੋੜ੍ਹੀ ਵਿਚਾਰ ਕਰਨੀ ਚਾਹੁੰਦੇ ਹਾਂ। ਕੁਝ ਵੀਰ ਜਿਹੜੇ ਜੁੜ ਰਹੇ ਨੇ ਫੇਸਬੁੱਕ ਤੇ, ਜੁੜ ਜਾਣ ਦੀਏ ਥੋੜ੍ਹੇ ਜਿਹੇ ਆਪਾਂ, ਤਾਂ ਜੋ ਕੁਝ ਅਹਿਮ ਨੁਕਤਿਆਂ ਤੇ ਆਪਾਂ ਗੱਲ ਕਰ ਸਕੀਏ। ਅੱਜ ਸ਼੍ਰੀ ਅਕਾਲ ਤਖ਼ਤ ਸਾਹਿਬ ਜੀ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਵੱਲੋਂ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਨੂੰ ਅਕਾਲ ਤਖ਼ਤ ਸਾਹਿਬ ਦੀ ਸਕੱਤਰੇਤ ਤੇ ਸੱਦਿਆ ਗਿਆ ਹੈ, ਕਿਉਂਕਿ ਜੋ ਮਹਿਸੂਸ ਕਰ ਰਹੇ ਹਾਂ ਕਿ ਦੋਨੇ ਪਾਸੇ ਨਿੱਜੀ ਇਹ ਪੋਲੀਟੀਕਲ ਲੜਾਈ ਦੇ ਵਿੱਚ ਸਿੱਖੀ ਸਿਧਾਂਤਾਂ ਦਾ ਘਾਣ ਹੋ ਰਿਹਾ ਹੈ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਲਈ ਉਹਨਾਂ ਨੇ ਸ਼ਬਦ ਵਰਤਿਆ ਪਤਿਤ। ਸਿੱਖ ਰਹਿਤ ਮਰਿਆਦਾ ਦੇ ਮੁਤਾਬਿਕ ਪਤਿਤ ਵਿਅਕਤੀ ਉਹ ਹੁੰਦਾ ਹੈ ਜਿਹਨੇ ਅੰਮ੍ਰਿਤ ਛਕਣ ਤੋਂ ਬਾਅਦ ਕੇਸ ਕਟਾਏ ਹੋਣ ਜਾਂ ਕਿਰਦਾਰ ਤੋਂ ਡਿੱਗਿਆ ਹੋਵੇ ਜਾਂ ਫਿਰ ਤੰਬਾਕੂ ਵਰਗਾ ਨਸ਼ਾ ਵਰਤਦਾ ਹੋਵੇ ਜਾਂ ਫਿਰ ਕੁੱਠਾ ਵਰਤਦਾ ਹੋਵੇ। ਸਿੱਖ ਰਹਿਤ ਮਰਿਆਦਾ ਦੇ ਮੁਤਾਬਕ ਪਤਿਤ ਵਿਅਕਤੀ ਉਹ ਹੈ ਜਿਹਨੇ ਇੱਕ ਵਾਰੀ ਅੰਮ੍ਰਿਤ ਛਕਿਆ, ਉਸ ਤੋਂ ਬਾਅਦ ਇਹਨਾਂ ਚਾਰ ਕੁਰਹਿਤਾਂ ਵਿੱਚੋਂ, ਬੱਜਰ ਕੁਰਹਿਤਾਂ ਵਿੱਚੋਂ ਇੱਕ ਕੁਰਹਿਤ ਕੀਤੀ ਹੈ। ਜਿਹਨੇ ਅੰਮ੍ਰਿਤ ਹੀ ਨਹੀਂ ਛਕਿਆ ਅੱਜ ਤੱਕ, ਉਸ ਵਿਅਕਤੀ ਨੂੰ ਜਿਹਨੇ ਕੇਸ ਕੱਟੇ ਹੈ, ਉਹਦੇ ਲਈ ਸਿਰਗੁੰਮ ਸ਼ਬਦ ਵਰਤਿਆ ਜਾਂਦਾ ਹੈ ਰਹਿਤ ਮਰਿਆਦਾ ਦੇ ਵਿੱਚ, ਸਿਰਗੁੰਮ। ਤੇ ਅੱਜ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਜਿਹੜਾ ਉਹ ਸ਼ਬਦ ਪਤਿਤ ਵਰਤਿਆ, ਇਹ ਕਿਸੇ ਵੀ ਤਰ੍ਹਾਂ ਜਾਇਜ਼ ਨਹੀਂ ਹੈ। ਦੂਜੀ ਗੱਲ, ਗਿਆਨੀ ਗੜਗੱਜ ਜੀ ਜਾਂ ਕੋਈ ਵੀ ਸੱਜਣ, ਕਿ ਕੋਈ ਵੀ ਵਿਅਕਤੀ ਜਿਹੜੇ ਕੇਸ ਕੱਟੇ ਹੋਣ, ਉਹਨੂੰ ਅਕਾਲ ਤਖ਼ਤ ਸਾਹਿਬ ਵੱਲੋਂ ਇਸ ਤਰ੍ਹਾਂ ਸੱਦਾ ਪੱਤਰ ਮਿਲਿਆ ਹੋਵੇ, ਉਹਨੂੰ ਪੇਸ਼ ਹੋਣ ਲਈ ਕਿਹਾ ਗਿਆ ਹੋਵੇ, ਤਾਂ ਇਹ ਇੱਕ ਨਿੱਜੀ ਸਿਆਸੀ ਲੜਾਈ ਦੇ ਵਿੱਚ ਸਾਡੀ ਮਾਣ ਮਰਿਆਦਾ ਨੂੰ ਭੰਗ ਕੀਤਾ ਜਾ ਰਿਹਾ। ਦੂਜੇ ਪਾਸੇ ਤੁਸੀਂ ਵੇਖੋ, ਗਿਆਨੀ ਗੁਰਬਚਨ ਸਿੰਘ ਜਿਹੜਾ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਹੁੰਦਿਆਂ ਆਪ ਨਿੱਜੀ ਤੌਰ ਤੇ ਬਾਕੀ ਜਥੇਦਾਰਾਂ ਨੂੰ ਨਾਲ ਲੈ ਕੇ ਸੀਐਮ ਦੀ ਕੋਠੀ ਵਿੱਚ ਚਲਾ ਜਾਂਦਾ, ਸੌਦਾ ਸਾਧ ਨੂੰ ਬਿਨਾਂ ਕਿਸੇ ਮੰਗੇ ਤੋਂ, ਬਿਨਾਂ ਉਹਦੇ ਤੋਂ ਮੰਗੇ ਤੋਂ ਮਾਫੀ ਵੀ ਦੇ ਦਿੰਦਾ, ਪ੍ਰੈਸ਼ਰ ਹੇਠ ਆ ਕੇ ਸੀਐਮ ਦੇ ਜਾਂ ਸਰਕਾਰ ਦੇ। ਜਿਸ ਵਿਅਕਤੀ ਨੇ ਏਡੀ ਵੱਡੀ ਅਵਗਿਆ ਕੀਤੀ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਾਹ ਲਾਈ, ਉਸ ਵਿਅਕਤੀ ਨੂੰ ਜਦੋਂ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਲਈ ਕਿਹਾ ਗਿਆ ਤਾਂ ਉਹਦੇ ਹੱਥ ਵਿੱਚ ਕਿਰਪਾਨ ਸੀਗੀ। ਕੀ ਉਹ ਨਿਮਾਣੇ ਸਿੱਖ ਵਜੋਂ ਪੇਸ਼ ਹੋ ਰਿਹਾ ਸੀ ਅਕਾਲ ਤਖਤ ਸਾਹਿਬ ਤੇ? ਪੂਰੀ ਸ਼ਾਨੋ ਸ਼ੌਕਤ ਨਾਲ ਹੱਥ 'ਚ ਕਿਰਪਾਨ ਲੈ ਕੇ ਖੜਾ ਸੀ ਤੇ ਉਹਨੂੰ ਸਜ਼ਾ ਕੀ ਲਾਈ ਹੈ? ਸਿਰਫ 500 ਰੁਪਏ ਦਾ ਕੜਾਹ ਪ੍ਰਸ਼ਾਦ। ਜਿਸ ਵਿਅਕਤੀ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੁੰਦਿਆਂ ਮਰਿਆਦਾ ਨੂੰ ਢਾਹ ਲਾਈ ਹੈ, ਉਹਨੂੰ ਸਿਰਫ 500 ਰੁਪਏ ਦਾ ਕੜਾਹ ਪ੍ਰਸ਼ਾਦ ਲਾ ਕੇ, ਸੇਵਾ ਲਾ ਕੇ ਸਾਰ ਦਿੱਤਾ ਗਿਆ। ਤਾਂ ਮੈਂ ਇਹ ਕਹਿਣਾ ਚਾਹੁੰਦਾ ਕਿ ਅੱਜ ਵੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਉਸੇ ਤਰ੍ਹਾਂ ਵਰਤਿਆ ਜਾ ਰਿਹਾ ਹੈ ਨਜਾਇਜ਼ ਢੰਗ ਦੇ ਨਾਲ। ਠੀਕ ਹੈ, ਸੀਐਮ ਨੇ ਕਹਿਤਾ ਕਿ ਮੈਂ ਲਾਜ਼ਮੀ ਹਾਜ਼ਰ ਹੋਊਂਗਾ, ਚਲੋ ਉਹ ਤਾਂ ਐਜ ਏ ਸਿੱਖ ਹਾਜ਼ਰ ਹੋ ਜਾਣ ਜਾਂ ਪੋਲੀਟੀਕਲ ਬੰਦੇ ਹੈ, ਲੱਗਦਾ ਹੀ ਹੁੰਦਾ ਕਿ ਜਦੋਂ ਜਨਤਾ ਕਹਿ ਰਹੀ ਹੈ, ਲੋਕਾਂ ਵਿੱਚ ਮੇਰੀ ਗੱਲ ਗਲਤ ਨਾ ਚਲੀ ਜਾਵੇ, ਇਸ ਕਰਕੇ ਵੀ ਹੋ ਜਾਣਗੇ। ਪਰ ਮੈਂ ਸਿਰਫ ਇਹ ਕਹਿਣਾ ਚਾਹੁੰਦਾ ਕਿ ਗਿਆਨੀ ਗੜਗੱਜ ਜੀ ਜਾਂ ਐਸਜੀਪੀਸੀ ਦੇ ਮੌਜੂਦਾ ਪ੍ਰਬੰਧਕ ਇਹ ਦੱਸ ਸਕਦੇ ਆ ਕਿ ਕਿਸੇ ਕੇਸ ਕੱਟੇ ਹੋਏ ਵਿਅਕਤੀ ਨੂੰ, ਜਿਹਦੇ ਲਈ ਸਿਰਗੁੰਮ ਸ਼ਬਦ ਵਰਤਿਆ ਗਿਆ ਹੈ ਰਹਿਤ ਮਰਿਆਦਾ ਦੇ ਵਿੱਚ, ਅੱਜ ਤੱਕ ਕਦੇ ਸੱਦਿਆ ਗਿਆ ਹੈ ਇਦਾਂ? ਇਹ ਤੁਸੀਂ ਇੱਕ ਤਰੀਕਾ ਬਦਲ ਲਿਆ, ਨਹੀਂ ਜੀ ਅਕਾਲ ਤਖਤ ਸਾਹਿਬ ਤੇ ਨਹੀਂ ਸੱਦਣਾ, ਉਹਨੂੰ ਸਕੱਤਰੇਤ ਤੇ ਸੱਦ ਲਿਆ, ਸੈਕਟਰੀਏਟ ਚ ਆ ਜਾਣਗੇ ਜੀ। ਫਿਰ ਤੁਸੀਂ ਉਹਨੂੰ ਉੱਥੇ ਸੇਵਾ ਲਾਓਗੇ, ਕੀ ਸੇਵਾ ਲਾਓਗੇ? ਜਿਹੜਾ ਵਿਅਕਤੀ ਹੈ ਹੀ ਸਿਰਗੁੰਮ, ਉਹਨੂੰ ਇਸ ਤਰੀਕੇ ਨਾਲ ਸੱਦਿਆ ਜਾ ਸਕਦਾ? ਮੈਂ ਦੁਨੀਆ ਭਰ ਵਿੱਚ ਵਸਦੇ ਹੋਏ ਸਿੱਖਾਂ ਨੂੰ, ਸਿੱਖ ਵਿਦਵਾਨਾਂ ਨੂੰ, ਬੁੱਧੀਜੀਵੀਆਂ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਇਹ ਨਿੱਜੀ ਸਿਆਸੀ ਲੜਾਈ ਦੇ ਵਿੱਚ ਅੱਜ ਫੇਰ ਸਾਡੀਆਂ ਮਰਿਆਦਾਵਾਂ ਦਾ ਘਾਣ ਹੋ ਰਿਹਾ। ਆਪਾਂ ਨੂੰ ਸਾਰਿਆਂ ਨੂੰ ਆਪੋ ਆਪਣੇ ਪਲੇਟਫਾਰਮ ਤੇ ਵੀ ਬੋਲਣਾ ਚਾਹੀਦਾ ਹੈ, ਇਕੱਠਿਆਂ ਮੀਟਿੰਗ ਵੀ ਕਰਨੀ ਚਾਹੀਦੀ ਹੈ, ਕਿਉਂਕਿ ਇਹ ਬਹੁਤ ਵੱਡੀ ਇੱਕ ਨਵਾਂ ਰਾਹ ਜਿਹੜਾ ਹੈਗਾ ਉਹ ਖੋਲ੍ਹਿਆ ਜਾ ਰਿਹਾ ਹੈ। ਬਹੁਤ ਸਾਰੇ ਭੈਣ ਭਰਾ ਬਾਅਦ ਵਿੱਚ ਜੁੜੇ ਹੈ ਫੇਸਬੁੱਕ ਤੇ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਪੂਰੀ ਇਸ ਵੀਡੀਓ ਨੂੰ ਇਮਾਨਦਾਰੀ ਨਾਲ ਸੁਣਨ ਬਿਨਾਂ ਕਿਸੇ ਪੱਖਪਾਤ ਤੋਂ।
ਇਹ ਠੀਕ ਹੈ ਕਿ ਸਰਕਾਰ ਦੇ ਹੈਲੀਕਾਪਟਰ ਤੇ ਜੇ ਕੋਈ ਸਵਾਲ ਕਰ ਦੇਵੇ ਤਾਂ 10 ਵਿਅਕਤੀਆਂ ਤੇ ਪਰਚਾ ਕਰ ਦਿੰਦੀ ਹੈ ਸਰਕਾਰ। ਸਰਕਾਰ ਨੂੰ ਉਧਰ ਹਿਸਾਬ ਕਿਤਾਬ ਆਪਣਾ ਰੱਖਣਾ ਚਾਹੀਦਾ ਹੈ, ਸਿੱਖ ਮਸਲਿਆਂ 'ਚ ਦਖਲ ਨਹੀਂ ਦੇਣਾ ਚਾਹੀਦਾ। ਪਰ ਮੈਂ ਇਹ ਵੀ ਨਾਲ ਕਹਿਣਾ ਚਾਹੁੰਦਾ ਕਿ ਜਿਹੜਾ 328 ਸਰੂਪਾਂ ਦਾ ਮਸਲਾ ਹੈ, ਜਿਹਦੇ ਤੇ ਐਸਜੀਪੀਸੀ ਕਹਿ ਰਹੀ ਹੈ ਕਿ ਸਿੱਖ ਮਸਲਿਆਂ 'ਚ ਸਰਕਾਰ ਦਖਲ ਦੇ ਰਹੀ ਹੈ, ਇਹ ਸਿੱਖ ਮਸਲਿਆਂ 'ਚ ਦਖਲ ਐਸਜੀਪੀਸੀ ਨੇ ਖੁਦ ਹੀ ਗਰਾਊਂਡ ਤਿਆਰ ਕੀਤਾ ਹੈ ਕਿ ਸਰਕਾਰ ਦਖਲ ਦੇਵੇ। ਜੇ 328 ਸਰੂਪਾਂ ਦੇ ਮਸਲੇ ਤੇ ਬਣਦੀ ਕਾਰਵਾਈ ਹੋ ਜਾਂਦੀ ਤਾਂ ਸਰਕਾਰ ਨੂੰ ਤਾਂ ਕੋਈ ਮੌਕਾ ਨਹੀਂ ਸੀ ਬਣਨਾ। ਜਦੋਂ ਤੁਸੀਂ ਉਸ ਮਾਮਲੇ ਨੂੰ ਦੱਬਣ ਲੱਗੇ, ਰਫਾ ਦਫਾ ਕਰਨ ਲੱਗੇ, ਤਾਂ ਸਰਕਾਰ ਨੇ ਤਾਂ ਆਪਣਾ ਕੰਮ ਕਰਨਾ ਹੀ ਸੀਗਾ, ਕਿਉਂਕਿ ਪੋਲੀਟੀਕਲੀ ਉਹਨਾਂ ਨੂੰ ਵੀ ਸੂਟ ਕਰਦੀ ਹੈ ਇਹ ਗੱਲ। ਇਹ ਮੈਂ ਸਮਝਦਾ ਕਿ ਜਿਹੜੇ ਪੋਲੀਟੀਕਲ ਲੋਕ ਨੇ ਉਹਨਾਂ ਨੂੰ ਤਾਂ ਜਿਹੜਾ ਕੰਮ ਪੋਲੀਟੀਕਲੀ ਸੂਟ ਕਰੂਗਾ ਉਸ ਹਿਸਾਬ ਨਾਲ ਕਰਨਗੇ ਉਹ। ਤਾਂ ਆਮ ਆਦਮੀ ਪਾਰਟੀ ਨੂੰ ਵੀ ਇਹ ਮੁੱਦਾ ਪੋਲੀਟੀਕਲੀ ਸੂਟ ਕਰਦਾ ਤੇ ਬਾਦਲ ਦਲ ਦਾ ਇਹਦੇ ਨਾਲ ਨੁਕਸਾਨ ਹੁੰਦਾ, ਇਸ ਕਰਕੇ ਉਹਨਾਂ ਨੇ ਐਸਜੀਪੀਸੀ ਨੂੰ ਅੱਗੇ ਲਾ ਲਿਆ। ਪਰ ਇਹਦੇ ਨਾਲ ਜਿਹੜੀ ਸਿੱਖ ਕੌਮ ਹੈ, ਜਿਨ੍ਹਾਂ ਦਾ ਬਾਦਲਾਂ ਨਾਲ ਜਾਂ ਆਮ ਆਦਮੀ ਪਾਰਟੀ ਨਾਲ ਕੋਈ ਸੰਬੰਧ ਨਹੀਂ, ਜਿਹੜੇ ਬਹੁਤ ਸਾਰੇ ਸੁਹਿਰਦ ਲੋਕ ਨੇ, ਉਹ ਵਿਚਾਰੇ ਚੁੱਪ ਕਰਕੇ ਬੈਠੇ ਦੇਖ ਰਹੇ ਨੇ ਤੁਹਾਡੀ ਇਹ ਕੁੱਕੜ ਖੇਹ ਨੂੰ। ਤੁਸੀਂ ਆਪਸ ਚ ਰਾਜਨੀਤੀ ਜਿਵੇਂ ਮਰਜ਼ੀ ਕਰੋ, ਪਰ ਘੱਟੋ ਘੱਟ ਸਾਡੀਆਂ ਸਿੱਖ ਰਵਾਇਤਾਂ, ਸਿੱਖ ਸਿਧਾਂਤ ਤੇ ਸਿੱਖ ਰਹਿਤ ਮਰਿਆਦਾ ਨੂੰ ਤਾਂ ਨਾ ਨਾ ਢਾਹ ਲਾਵੋ। ਅੱਜ ਫੇਰ ਤੁਸੀਂ ਢਾਹ ਲਾ ਰਹੇ ਹੋ। ਤੁਸੀਂ ਦੱਸੋ, ਸਤਿੰਦਰ ਸਿੰਘ ਕੋਹਲੀ ਨੂੰ 10 ਕਰੋੜ ਰੁਪਈਆ ਗੁਰੂ ਕੀ ਗੋਲਕ ਚੋਂ ਜਾਣਾ ਹੈ ਪੈਸਾ। ਇਹ ਉਹ ਗੋਲਕ ਹੈ ਜਦੋਂ ਭਾਈ ਮਨੀ ਸਿੰਘ ਜੀ ਨੂੰ ਕਿਹਾ ਗਿਆ ਸੀ ਜ਼ਕਰੀਏ ਵੱਲੋਂ ਕਿ 10,000 ਟਕਾ ਦਿਓ, ਇਕੱਠ ਨਹੀਂ ਸੀ ਕਰਨ ਦਿੱਤਾ ਸ੍ਰੀ ਅੰਮ੍ਰਿਤਸਰ ਸਾਹਿਬ। ਉੱਥੇ ਇਹ ਨਹੀਂ ਕਿ ਭਾਈ ਮਨੀ ਸਿੰਘ ਦੇ ਕੋਲ ਕੋਈ ਪੈਸੇ ਦੀ ਕਮੀ ਸੀਗੀ। ਭਾਈ ਮਨੀ ਸਿੰਘ ਇੱਕ ਉਹ ਸ਼ਖਸੀਅਤ ਸੀ, ਇੱਕੋ ਆਵਾਜ਼ ਤੇ ਦੁਨੀਆ ਨੇ ਢੇਰ ਲਾ ਦੇਣਾ ਸੀ ਹਿੰਦੂਆਂ ਤੇ ਮੁਸਲਮਾਨਾਂ ਨੇ ਟਕਿਆਂ ਦਾ, ਪਰ ਭਾਈ ਮਨੀ ਸਿੰਘ ਜੀ ਨੇ ਗੁਰੂ ਕੀ ਗੋਲਕ ਵਿੱਚੋਂ ਇੱਕ ਵੀ ਟਕਾ ਨਹੀਂ ਸੀ ਵਰਤਿਆ, ਆਪਣਾ ਬੰਦ-ਬੰਦ ਕਟਵਾਉਣਾ ਪ੍ਰਵਾਨ ਕਰ ਲਿਆ ਸੀ। ਭਾਈ ਮਨੀ ਸਿੰਘ ਨੂੰ ਪੁੱਛੋ ਕਿ ਇਹ ਗੋਲਕ ਦਾ ਪੈਸਾ ਵਰਤਣਾ ਕਿਵੇਂ ਹੈ, ਤੇ ਤੁਸੀਂ ਕਰੋੜਾਂ ਰੁਪਏ ਦੀ ਤਨਖਾਹ ਲੈ ਕੇ ਵੀ ਕੰਮ ਠੀਕ ਨਹੀਂ ਕੀਤਾ। 7 ਕਰੋੜ 20 ਲੱਖ ਰੁਪਈਆ ਵਾਪਸ ਜਮ੍ਹਾਂ ਕਰਾਉਣ ਦੀ ਗੱਲ ਸੀ, ਕੀ ਕਰਵਾ ਦਿੱਤਾ ਗਿਆ? ਉਹ ਹੋ ਗਿਆ। ਗੁਰੂ ਕੀ ਗੋਲਕ ਦੀ ਵਾਰ-ਵਾਰ ਦੁਰਵਰਤੋਂ ਹੋਈ ਹੈ, ਜਿਹੜੇ ਕਿ ਗੈਰ ਸਿਆਸੀ ਬੰਦੇ ਵੀ ਇਹ ਗੱਲ ਕਹਿ ਰਹੇ ਹੈ, ਪਰ ਇਹ ਇਹਨਾਂ ਨੂੰ ਆਦਤ ਬਣੀ ਹੋਈ ਹੈ, ਜਿਹੜਾ ਵੀ ਕੋਈ ਸਵਾਲ ਕਰੂਗਾ ਉਹਨੂੰ ਕਹਿਣਗੇ ਜੀ ਫਲਾਨਿਆਂ ਦਾ ਏਜੰਟ ਹੈ। ਜਿਹੜੇ ਅਸੀਂ ਸਿੱਖ ਹਾਂ, ਹਮ ਹਰ ਸਿਉ ਧੜਾ ਕੀਆ ਮੇਰੀ ਹਰ ਟੇਕ, ਮੈਂ ਹਰ ਵਿਨ ਪੱਖ ਧੜਾ ਅਵਰ ਨਾ ਕੋਈ, ਹਉ ਹਰ ਗੁਣ ਗਾਵਾਂ ਅਸੰਖ ਅਨੇਕ। ਜੇ ਤਾਂ ਅਸੀਂ ਬਰਗਾੜੀ ਕਾਂਡ ਦੀ ਗੱਲ ਕਰਦੇ ਹਾਂ, ਫਿਰ ਤਾਂ ਨਾਲ ਦੀ ਨਾਲ ਹੀ ਅਸੀਂ ਕਾਂਗਰਸੀ ਬਣ ਜਾਂਦੇ ਹਾਂ। ਜੇ 1984 ਦੀ ਗੱਲ ਕਰਦੇ ਹਾਂ, ਫਿਰ ਅਸੀਂ ਆਮ ਆਦਮੀ ਪਾਰਟੀ ਵਾਲੇ ਬਣ ਜਾਂਦੇ ਹਾਂ। ਜੇ ਆਮ ਆਦਮੀ ਪਾਰਟੀ ਦੀ ਸਰਕਾਰ ਮੌਕੇ ਦਿੱਲੀ 'ਚ ਉਹਨਾਂ ਨੂੰ ਪੁੱਛਦੇ ਰਹੇ, ਦਿੱਲੀ ਜਦੋਂ ਕੇਜਰੀਵਾਲ ਸੀਗਾ, ਭੁੱਲਰ ਸਾਹਿਬ ਨੂੰ ਕਿਉਂ ਨਹੀਂ ਛੱਡਦੇ, ਫਿਰ ਅਸੀਂ ਬਾਦਲਾਂ ਦੇ ਏਜੰਟ ਬਣ ਜਾਂਦੇ ਹਾਂ। ਸੋ ਆਹ ਜਿਹੜੇ ਟੈਗ ਤੁਸੀਂ ਆਪਣੇ ਚਹੇਤਿਆਂ ਤੋਂ ਲਵਾਉਂਦੇ ਹੋ ਸੋਸ਼ਲ ਮੀਡੀਆ ਤੇ, ਇਹਦਾ ਕੋਈ ਮਤਲਬ ਨਹੀਂ। ਸਾਰੀ ਸੰਗਤ ਜਾਣਦੀ ਹੈ, ਸਭ ਕੁਝ ਲੋਕ ਜਾਣਦੇ ਨੇ। ਮੈਂ ਸਿਰਫ ਇਹ ਕਹਿਣਾ ਚਾਹੁੰਦਾ ਕਿ ਗੁਰੂ ਕੀ ਗੋਲਕ ਦੀ ਵਰਤੋਂ ਸਾਨੂੰ ਠੀਕ ਕਰਨੀ ਚਾਹੀਦੀ ਹੈ। ਔਰ ਐਸਜੀਪੀਸੀ ਜਿਹੜੀ 2011 ਦੇ ਵਿੱਚ ਇਲੈਕਸ਼ਨ ਹੋਈ ਹੈ, ਉਸ ਤੋਂ ਬਾਅਦ ਤਾਂ ਇਲੈਕਸ਼ਨ ਹੀ ਨਹੀਂ ਹੋਈ, ਪਰ ਤੁਸੀਂ ਆਪਣੀ ਮਨਮਰਜ਼ੀ ਨਾਲ ਜਿਹੜੀਆਂ ਮਨਮਾਨੀਆਂ ਕਰ ਰਹੇ ਹੋ, ਜਿਸ ਤਰੀਕੇ ਨਾਲ ਜਥੇਦਾਰ ਸਾਹਿਬਾਨ ਨੂੰ ਲਾਹੁੰਦੇ ਹੋ ਤੇ ਲਾਉਂਦੇ ਹੋ, ਇਹ ਗੱਲਾਂ ਅੱਜ ਵੀ ਉਸੇ ਤਰ੍ਹਾਂ ਸਵਾਲਾਂ ਦੇ ਘੇਰੇ ਵਿੱਚ ਹੈਗੀਆਂ ਨੇ। ਕੀ ਹੁਣ ਰਹਿਤ ਮਰਿਆਦਾ, ਜਿਹੜਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਵਿਧੀ ਵਿਧਾਨ ਕਿਵੇਂ ਹੋਵੇ, ਕਿਵੇਂ ਦੁਨੀਆ ਭਰ ਵਿੱਚ ਵਸਦੇ ਹੋਏ ਸਿੱਖ ਦੀ ਸ਼ਮੂਲੀਅਤ ਹੋਣੀ ਚਾਹੀਦੀ ਹੈ ਜਦੋਂ ਜਥੇਦਾਰ ਸਾਹਿਬ ਨੂੰ ਲਾਉਣਾ ਹੈ, ਤਾਂ ਉਹਦੇ ਵਾਸਤੇ ਕੋਈ ਵਿਧੀ ਵਿਧਾਨ ਬਣਾਉਣ ਵਾਲੇ ਪਾਸੇ ਤੁਰੇ ਹੋ? ਗੁਰਬਾਣੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਜਿਹੜੀ ਇੱਕ ਨਿੱਜੀ ਚੈਨਲ ਨੂੰ ਦਿੱਤੀ ਹੋਈ ਹੈ, ਕੋਈ ਹੋਰ ਵਿਅਕਤੀ ਲਾਈਵ ਨਹੀਂ ਕਰ ਸਕਦਾ, ਕਿੱਡਾ ਵੱਡਾ ਮੁੱਦਾ ਬਣਿਆ ਸੀਗਾ, ਪਰ ਅੱਜ ਵੀ ਉਹ ਬਾਣੀ ਇੱਕੋ ਹੀ ਚੈਨਲ ਤੇ ਚੱਲਦੀ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤਾਂ ਪ੍ਰਾਣੀ ਮਾਤਰ ਕੋਲ, ਹਰ ਚੈਨਲ ਕੋਲ ਜਾਣੀ ਚਾਹੀਦੀ ਹੈ। ਸੋ ਇਹ ਸਾਰੇ ਮਸਲੇ ਨੇ ਜਿਹੜੇ ਸਾਨੂੰ ਸਾਰਿਆਂ ਨੂੰ ਸਮਝਣ ਦੀ ਲੋੜ ਹੈ। ਮੈਂ ਦੁਨੀਆ ਭਰ ਵਿੱਚ ਵਸਦੇ ਹੋਏ ਸਿੱਖਾਂ ਅੱਗੇ ਹੱਥ ਬੰਨ੍ਹ ਕੇ ਬੇਨਤੀ ਕਰ ਰਿਹਾ ਕਿ ਇਸ ਨਿੱਜੀ ਸਿਆਸਤ ਦੇ ਵਿੱਚ ਜਿਹੜਾ ਸਾਡਾ ਕੌਮੀ ਨੁਕਸਾਨ ਹੋ ਰਿਹਾ, ਸਾਡੀਆਂ ਮਰਿਆਦਾਵਾਂ ਦਾ ਘਾਣ ਹੋ ਰਿਹਾ, ਉਹਦੇ ਪ੍ਰਤੀ ਜ਼ਰੂਰ ਸਾਨੂੰ ਸੁਚੇਤ ਹੋਣ ਦੀ ਲੋੜ ਹੈ, ਇਕਮੁੱਠ ਹੋ ਕੇ ਆਵਾਜ਼ ਬੁਲੰਦ ਕਰਨ ਦੀ ਲੋੜ ਹੈ। ਗਿਆਨੀ ਗੜਗੱਜ ਸਾਹਿਬ ਨੇ ਜਿਹੜਾ ਇਹ ਸ਼ਬਦ ਵਰਤਿਆ ਪਤਿਤ, ਉਹ ਠੀਕ ਨਹੀਂ ਹੈ। ਮਰਿਆਦਾ ਮੁਤਾਬਕ ਸਿਰਗੁੰਮ ਸ਼ਬਦ ਬਣਦਾ ਹੈ ਤੇ ਸਿਰਗੁੰਮ ਨੂੰ ਅਕਾਲ ਤਖਤ ਸਾਹਿਬ ਤੇ ਕਦੇ ਸੱਦਿਆ ਨਹੀਂ ਗਿਆ ਅਜੇ ਤੱਕ। ਜੇ ਸੱਦਿਆ ਗਿਆ ਹੋਵੇ, ਜ਼ਰੂਰ ਧਿਆਨ ਵਿੱਚ ਲੈ ਕੇ ਆਇਓ। ਜਿੰਨੇ ਭੈਣ ਭਰਾ ਜੁੜੇ, ਉਹਨਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੇਨਤੀ ਕਰੂੰਗਾ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਸਾਰੇ ਪਾਸੇ, ਤਾਂ ਜੋ ਜਿਹੜਾ ਸਿੱਖਾਂ ਦਾ ਪੱਖ ਹੈ, ਜਿਹੜਾ ਇੱਕ ਨਿਰਪੱਖ ਪੱਖ ਹੈ, ਉਹ ਵੀ ਲੋਕਾਂ ਦੇ ਵਿੱਚ ਜਾਵੇ ਤੇ ਸਭ ਨੂੰ ਸਮਝ ਲੱਗੇ ਕਿ ਕਿਵੇਂ ਸਾਡੀਆਂ ਮਰਿਆਦਾਵਾਂ ਨੂੰ, ਪਰੰਪਰਾਵਾਂ ਨੂੰ, ਸਿਧਾਂਤਾਂ ਨੂੰ ਅੱਜ ਢਾਹ ਲੱਗ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।